ਅਕਸਰ ਹੀ ਮਹਿਫਲਾਂ ਦੇ ਵਿੱਚ ਜਾਂ ਆਮ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਜਿਹੜੇ ਜੀ ਇਹ ਸਟੂਡੈਂਟਸ ਆ ਰਹੇ ਨੇ, ਨਵੇਂ ਇਮੀਗ੍ਰੈਂਟਸ ਆ ਰਹੇ ਨੇ, ਇਹ ਜਿਹੜੇ ਪਹਿਲੇ ਪੱਕੇ ਕੈਨੇਡੀਅਨਸ ਨੇ ਜੀ ਉਹਨਾਂ ਦੀਆਂ ਜੌਬਾਂ ਲੈ ਰਹੇ ਨੇ, ਖਾ ਰਹੇ ਨੇ। ਇਹ ਪਰ ਆਮ ਤੌਰ ਤੇ ਗੱਲ ਹੁੰਦੀ ਸੀ, ਪਰ ਕੋਈ ਇਹਦੇ ਵਿੱਚ ਫੈਕਟ ਹੈ ਕਿ ਨਹੀਂ, ਇਹ ਕੁਝ ਨਹੀਂ ਸੀ ਕਿਹਾ ਜਾਂਦਾ। ਹੁਣ ਇੱਕ ਬੈਂਕ ਦੀ ਰਿਪੋਰਟ ਆਈ ਹੈ ਜਿਹੜੀ ਕਿ ਇਸ ਚੀਜ਼ ਵੱਲ ਇਸ਼ਾਰਾ ਕਰ ਰਹੀ ਹੈ ਕਿ ਜਿਹੜੇ ਸਟੂਡੈਂਟਸ ਨੇ ਉਹ ਬਹੁਤ ਸਾਰੀਆਂ ਜੌਬਾਂ ਲੈ ਗਏ ਨੇ। ਇਹ ਕੀ ਰਿਪੋਰਟ ਹੈ ਜੀ?
ਦੇਖੋ, ਰਿਪੋਰਟਸ ਜਦੋਂ ਨਾ ਅਸੀਂ ਗੱਲ ਕਰਦੇ ਹਾਂ ਤੇ ਸਾਡੇ ਕਈ ਵਾਰੀ ਦੇਖਣ ਸੁਣਨ ਵਾਲੇ ਨਾਰਾਜ਼ ਵੀ ਹੋ ਜਾਂਦੇ, ਤੁਸੀਂ ਕਿਉਂ ਇੱਦਾਂ ਗੱਲ ਕਹਿ ਰਹੇ ਹੋ?
ਹੂੰ ਹੂੰ ਜੀ।
ਅਸੀਂ ਕਦੇ ਵੀ ਇਸ ਪਲੇਟਫਾਰਮ ਤੋਂ ਜਿਹੜੇ ਨਾ ਉਹ ਵਿਚਾਰ ਨਹੀਂ ਦਿੱਤੇ, ਬਹੁਤ ਰੇਅਰ।
ਜੀ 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 ਜੀ
ਇਸ ਤਰ੍ਹਾਂ ਦੇ ਇਸ਼ੂਜ਼ ਤੇ ਬਿਲਕੁਲ ਨਹੀਂ, ਫੈਕਟ ਐਂਡ ਫਿਗਰਸ ਤੇ ਸਟੈਟਿਕਸ ਦੇ ਹਿਸਾਬ ਨਾਲ ਗੱਲ ਕਰੀਦੀ ਆ।
ਬਿਲਕੁਲ।
ਕਾਨਫਰੰਸ ਬੋਰਡ ਆਫ Canada ਵਾਲੇ ਕਹਿੰਦੇ ਸੀ ਕਿ Canada ਨੇ ਜਿਹੜੀ ਨਵੀਂ ਇਮੀਗ੍ਰੇਸ਼ਨ ਹੋਈ ਹੈ, ਇਹਦੇ ਸਿਰ ਤੇ ਦੋ ਰਿਸੈਸ਼ਨ ਅਵੋਇਡ ਕੀਤੇ ਨੇ।
ਹੂੰ ਹੂੰ ਜੀ।
ਨਾਲ ਹੀ ਉਹ ਕਹਿੰਦੇ ਨੇ ਕਿ ਜਿੰਨੀ ਇੱਥੇ ਉਮਰ ਹੋ ਰਹੀ ਹੈ ਲੋਕਾਂ ਦੀ ਜ਼ਿਆਦਾ, ਉਹਨਾਂ ਦੀ ਸੇਵਾ ਲਈ ਇਸ ਦੀ ਆਬਾਦੀ ਦਾ 2% ਹਰ ਸਾਲ ਲੋਕ ਆਉਣੇ ਚਾਹੀਦੇ ਨੇ।
ਹੂੰ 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 ਹੂੰ
ਸੋ 40 ਮਿਲੀਅਨ ਮਤਲਬ 8 ਲੱਖ ਹੋਰ।
ਜੀ।
ਹੁਣ ਇਹਦਾ ਮਤਲਬ ਇਹ ਨਹੀਂ ਕਿ ਲੈ ਉਹ ਸਾਰੇ ਕਹਿਣ ਕਿ ਵੀ ਇੰਨੇ ਲਿਆ ਕੇ ਕੀ ਬਣੂਗਾ, ਪਰ ਇਹ ਜਿਹੜੀ ਬੈਂਕ ਆਫ Canada the report ਆਈ ਹੈ, ਜਿਹਦੀ ਤੁਸੀਂ ਗੱਲ ਕਰਦੇ ਹੋ, ਸਾਂਝੀ ਕਰ ਲੈਂਦੇ ਆ ਜੀ।
ਹੂੰ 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 ਠੀਕ ਹੈ ਜੀ।
ਬੈਂਕ ਆਫ Canada ਜੋ Canada ਦੀ ਸੈਂਟਰਲ ਬੈਂਕ ਹੈ, ਤੇ ਉਹਨੇ ਆਪ ਜੀ ਨੂੰ ਪਤਾ ਹੈ ਕਿ ਰੇਟ ਆਫ ਇੰਟਰਸਟ ਤੇ ਹੋਰਨਾਂ ਚੀਜ਼ਾਂ ਦਾ ਖਿਆਲ ਰੱਖਣਾ ਹੁੰਦਾ ਹੈ, ਅੰਕੜੇ ਉਹਨਾਂ ਨੇ ਜਾਰੀ ਕਰਨੇ ਹੁੰਦੇ ਨੇ। ਉਹਨਾਂ ਨੇ ਇੱਕ EMPLOYMENT department ਦੀ ਜਿਹੜੀ ਰਿਪੋਰਟ ਹੈ, ਉਹਦੇ ਆਧਾਰ ਤੇ ਫੋਰਨ ਲੇਬਰ ਦੀ ਇੱਕ ਜਿਹੜੀ ਰਿਪੋਰਟ ਹੈ ਉਹ ਤਿਆਰ ਕੀਤੀ ਹੈ। ਬਲੈਕ ਲੌਕ ਦੀ ਇੱਕ ਰਿਪੋਰਟਰ ਹੈ, ਉਹਦੇ ਵਿੱਚ ਇਹ ਕਹਿੰਦੇ ਨੇ ਕਿ ਲੋ ਸਕਿਲਡ ਆਕੂਪੇਸ਼ਨ, ਜਿਹੜੀਆਂ ਥੋੜ੍ਹੀ ਤਨਖਾਹ ਵਾਲੀਆਂ ਜਿਹੜੀਆਂ ਜੌਬਾਂ ਸੀ, ਉਹਨਾਂ ਵਿੱਚ 1 ਮਿਲੀਅਨ ਤੋਂ ਵੱਧ ਜਿਹੜੇ ਸਟੂਡੈਂਟ Canada ਵਿੱਚ ਆ ਗਏ, ਉਹਨਾਂ ਨੇ ਕੈਨੇਡੀਅਨ ਬੋਰਨ ਵਰਕਰਸ ਦੀਆਂ ਉਹ ਜੌਬਸ ਲੈ ਲਈਆਂ ਤੇ ਉਹਨਾਂ ਨੂੰ ਉੱਥੋਂ ਉਹ ਜੌਬ ਜਿਹੜੀਆਂ ਤੋਂ ਛੁੱਟੀ ਹੋ ਗਈ। ਸਟੂਡੈਂਟਸ, ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਜ਼ਿਆਦਾ ਜਿਹੜੇ ਨੇ ਉਹ ਇੰਡੀਆ ਤੋਂ ਨੇ, ਔਰ ਇਹ ਵੀ ਕਿਹਾ ਗਿਆ ਕਿ 2015 ਤੋਂ ਬਾਅਦ ਕੱਚੇ ਵਸਨੀਕ ਜਿਹੜੇ ਨੇ ਉਹ Canada ਦੀ ਇਮੀਗ੍ਰੇਸ਼ਨ ਦਾ ਮੁੱਖ ਧੁਰਾ ਬਣੇ ਹੋਏ ਨੇ ਤੇ ਸਭ ਤੋਂ ਵੱਧ ਇਨਫਲੋ ਕੱਚਿਆਂ ਦਾ ਹੀ ਹੋਇਆ। ਜੇ 1.5 ਸਾਲ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ 23 ਲੱਖ ਫੋਰਨਰ ਜਿਹੜੇ ਸੀ Canada ਦੀ ਧਰਤੀ ਵਿੱਚ ਸੀਗੇ, ਜਿਹਦੇ ਵਿੱਚ ਤਕਰੀਬਨ 10 ਲੱਖ ਫੋਰਨ ਸਟੂਡੈਂਟ ਸੀ, 7 ਲੱਖ ਫੋਰਨ ਵਰਕਰ ਸੀ ਤੇ 4,71,000 ਜਿਹੜੇ ਸੀ PR ਸੀ, ਇਹ ਅੰਦਾਜ਼ਾ ਸੀ। ਪਰ 2024-25 ਦੇ ਵਿੱਚ ਇਹਨਾਂ 'ਚ ਭਾਰੀ ਵਾਧਾ ਹੋਇਆ ਤੇ ਇਸ ਵੇਲੇ ਕੈਨੇਡੀਅਨ ਬੋਰਨ ਬੱਚਿਆਂ ਨਾਲੋਂ ਉਹ ਜ਼ਿਆਦਾ ਕੰਮ ਕਰ ਰਹੇ ਨੇ ਲੋ ਸਕਿਲਡ ਜੌਬਸ ਦੇ ਵਿੱਚ ਤੇ ਲੋ ਵੇਜਸ ਦੇ ਵਿੱਚ। ਇਹ ਵੀ ਕਿ ਕੈਨੇਡੀਅਨ ਬੋਰਨ ਵਰਕਰਸ ਦੇ ਨਾਲੋਂ ਉਹਨਾਂ ਦੀ ਤਨਖਾਹ ਵੀ 22% ਘੱਟ ਹੈ, ਭਾਵ ਇੰਨੇ ਤੇ ਉਹ ਕੰਮ ਕਰਨੇ ਨੂੰ ਤਿਆਰ ਨੇ।
ਟੈਂਪਰੇਰੀ ਵਰਕਰ ਤੇ ਰਿਲਾਇੰਸ ਜਿਹੜੀ ਆ ਤਕਰੀਬਨ ਸਾਰੇ ਹੀ ਖੇਤਰਾਂ ਦੇ ਵਿੱਚ ਵਧੀ ਆ ਤੇ Canada ਦੇ ਵਿੱਚ ਜੌਬਸ ਐਂਡ ਵੇਜਸ ਸੈਕਟਰ, ਜਿਹਦੇ ਵਿੱਚ construction, trucking, beauty salon, restaurant, food ਦੇ ਔਰ ਜੇ ਪ੍ਰੋਸੈਸਿੰਗ, ਫੂਡ ਪ੍ਰੋਸੈਸਿੰਗ ਵਗੈਰਾ, ਇੱਥੇ ਫੋਰਨ ਵਰਕਰ ਜਿਹੜੇ ਨੇ ਉਹ ਕੈਨੇਡੀਅਨ ਵਰਕਰਾਂ ਨਾਲੋਂ ਘੱਟ ਤਨਖਾਹ ਤੇ ਕੰਮ ਕਰਨ ਲਈ ਤਿਆਰ ਨੇ ਤੇ ਐਕਸੈਪਟੇਬਲ ਮੰਨਦੇ ਨੇ। ਸੋ ਇਹਦਾ ਮਤਲਬ ਇਹ ਆ ਕਿ ਕੁਛ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਕੁਝ ਨਾ ਕੁਝ ਹੱਥ ਪੈਰ ਮਾਰਨ ਦੀ ਲੋੜ ਪੈ ਰਹੀ ਹੈ, ਜਿਹਦੇ ਕਰਕੇ ਉਹ ਜੋ ਵੀ ਮਿਲਦਾ ਉਹ ਕਰਨੇ ਨੂੰ ਤਿਆਰ ਹੋ ਜਾਂਦੇ ਨੇ। ਪਰ ਇਹਦੇ ਨਾਲ ਜਿਹੜੇ ਕੈਨੇਡੀਅਨ ਇਹਨਾਂ ਜੌਬਸ ਦੇ ਵਿੱਚ ਸੀਗੇ, ਉਹਨਾਂ ਨੂੰ ਲਾਸ ਹੋਇਆ। ਪਰ ਇਹ ਲਾਸ ਕਿੰਨੀ ਦੇਰ ਰਹੇਗਾ, ਪਰਮਾਨੈਂਟ ਰਹੇਗਾ ਕਿ ਨਹੀਂ ਰਹੇਗਾ, ਇਹ Canada ਦਾ ਆਉਣ ਵਾਲਾ ਆਰਥਿਕ ਮੁਹਾਂਦਰਾ ਦੱਸੇਗਾ ਕਿ Canada ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਰਹਿੰਦੇ ਨੇ। ਜੇ ਮੰਦਵਾੜਾ ਆਉਂਦਾ, ਰਸੈਸ਼ਨ ਆਉਂਦਾ, ਫਿਰ ਸਮੱਸਿਆਵਾਂ ਵਧਣਗੀਆਂ। ਜੇ USA ਦੇ ਨਾਲ ਮਸਲਾ ਹੱਲ ਹੋ ਜਾਂਦਾ ਤੇ ਕੈਨੇਡੀਅਨ ਸਰਕਾਰ ਜਿਹੜੀ ਆ ਹੋਰਨਾਂ ਮੰਡੀਆਂ ਨੂੰ ਖੰਗਾਲਣ ਦੇ ਵਿੱਚ ਸਫਲ ਹੋ ਜਾਂਦੀ ਹੈ, ਤੇ ਫਿਰ ਇਹ ਮਸਲੇ ਜਿਹੜੇ ਨੇ ਹੌਲੀ ਹੌਲੀ ਹੱਲ ਹੁੰਦੇ ਜਾਣਗੇ ਸਮਾਂ ਪਾ ਕੇ। ਤੇ ਇਹ ਗੱਲ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਕਿ ਸ਼ਿਕੰਜਾ ਸਰਕਾਰ ਨੇ ਇਮੀਗ੍ਰੇਸ਼ਨ ਤੇ ਕੱਸਿਆ ਹੋਇਆ, ਨਵਿਆਂ ਦੀ ਹੁਣ ਓਨੀ ਇਨਫਲਕਸ ਨਹੀਂ ਹੋਵੇਗੀ।